ਸਵਾਗਤ ਹੈ PTC news ਤੇ ਸਾਰੇ ਦਰਸ਼ਕਾਂ ਦਾ। ਇਸ ਵਕਤ ਮੈਂ ਜਿਸ ਥਾਂ ਤੇ ਖੜਾ ਹੋਇਆ, ਕੁਝ ਦੇਰ ਪਹਿਲਾਂ ਹੀ ਜਿਹੜੀ ਹੈ ਕਿ ਵੱਡੀ ਪੁਲਿਸ ਨੂੰ ਜਿਹੜੀ ਹੈ ਕਿ ਕਾਮਯਾਬੀ ਹਾਸਲ ਹੋਈ ਹੈ। ਇੱਥੇ ਮੈਂ ਜ਼ਿਕਰ ਕਰ ਰਿਹਾ jalandhar ਦੀ ਦਿਹਾਤ ਪੁਲਿਸ ਦਾ। 24 ਘੰਟਿਆਂ ਦੇ ਅੰਦਰ jalandhar ਦੀ ਪੁਲਿਸ ਨੇ ਦੂਸਰਾ ਐਨਕਾਊਂਟਰ ਹੈ। ਪਹਿਲਾ ਐਨਕਾਊਂਟਰ ਜਿਹੜਾ ਹੈ ਉਹ jalandhar commissionerate police ਵੱਲੋਂ ਕੀਤਾ ਗਿਆ। ਇਹ ਅੱਜ ਦੂਸਰਾ ਐਨਕਾਊਂਟਰ ਜਿਹੜਾ ਸਵੇਰੇ ਤੜਕਸਾਰ ਜਿਹੜਾ ਹੈ ਕਿ ਉਹ jalandhar ਦਿਹਾਤ ਪੁਲਿਸ ਵੱਲੋਂ ਕੀਤਾ ਗਿਆ ਵਾ। ਸਪੌਟ ਦੇਖ ਸਕਦੇ ਹੋ, ਬੈਰੀਕੇਟਿੰਗ ਜ਼ਰੂਰ ਇਹਨਾਂ ਨੇ ਕੀਤੀ ਹੋਈ ਹੈ। ਇਸ ਵਕਤ ਕਨਫਰਮ ਕੀਤਾ ਹੋਇਆ ਸਾਰਾ ਏਰੀਆ ਕੀ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ, ਪਰ ਤੁਸੀਂ ਇਹ ਪਿਸਟਲ ਦੇਖ ਪਾਓਗੇ, ਨਾਲ ਇਹ ਤੁਸੀਂ ਜਿਹੜੇ ਗੋਲੀ ਦੇ ਨਿਸ਼ਾਨ ਨੇ ਉਹ ਵੀ ਦੇਖ ਪਾਓਗੇ। ਖੁਦ ਪੁਲਿਸ ਦੀਆਂ ਟੀਮਾਂ ਇਸ ਵਕਤ ਮੌਕੇ ਤੇ ਮੌਜੂਦ ਨੇ। ਬੈਕਗ੍ਰਾਉਂਡ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦਿਆਂ ਕਿ 20 ਦੇ ਕਰੀਬ ਜਿਹੜੇ ਨੇ ਕਿ ਉਹ ਮਾਮਲੇ ਜਿਹੜੇ ਕਿ ਦੋਸ਼ੀ ਦੇ ਉੱਤੇ ਜਿਹੜੇ ਨੇ ਕਿ ਉਹ ਦਰਜ ਨੇ। ਬਹੁਤ ਵੱਡੀ ਕਾਮਯਾਬੀ ਹੈ। ਸਪੌਟ ਜਿਸ ਤਰੀਕੇ ਦੇ ਨਾਲ ਤੁਸੀਂ ਦੇਖ ਪਾਓਗੇ, ਇਹ ਉਹ ਗੱਡੀ ਹੈ ਜਿਹਦੇ ਵਿੱਚ ਸਵਾਰ ਹੋ ਕੇ ਪਰਮਜੀਤ ਸਿੰਘ ਪੰਮਾ, ਪੰਮਾ ਜਿਹੜਾ ਦਿਲਪ੍ਰੀਤ ਬਾਬੇ ਦੇ ਗੈਂਗ ਲਈ ਜਿਹੜਾ ਕਿ ਉਹ ਕੰਮ ਕਰਦਾ ਸੀਗਾ। ਮਗਰ ਤੁਸੀਂ ਪੁਲਿਸ ਦੀ ਗੱਡੀ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦੋਨਾਂ 'ਚ ਸਕਫਲ ਹੋਈ ਹੋਏਗੀ। ਹਾਲਾਂਕਿ ਫਾਇਰ ਵੀ ਜ਼ਰੂਰ ਹੋਏ ਨੇ, ਇੱਕ ਤੋਂ ਵੱਧ ਦੋ ਫਾਇਰ ਹੋਏ ਨੇ ਕਿ ਦੱਸਿਆ ਜਾ ਰਿਹਾ ਹੈ ਕਿ ਪਰਮਜੀਤ ਦੀ ਜਿਹੜੇ ਹੈ ਕਿ ਉਹ ਗੋਲੀ ਮਾਰ ਕੇ ਜਿਹੜਾ ਹੈ ਕਿ ਉਹਨੂੰ ਪੁਲਿਸ ਵੱਲੋਂ ਜਿਹੜਾ ਹੈ ਕਿ ਉਹ ਢੇਰ ਕੀਤਾ ਗਿਆ ਵਾ। ਵੱਡੀਆਂ ਰਿਕਵਰੀਆਂ ਹੋਣ ਦੀ ਜਿਹੜੀ ਹੈ ਕਿ ਉਹ ਉਮੀਦ ਹੈ। ਗੱਡੀ ਤੁਸੀਂ ਵੇਖ ਸਕਦੇ ਹੋ, ਇਹ ਪਿਕਅਪ ਹੈ ਬਲੈਰੋ ਦਾ, PB 12 Q 9439, ਜਿਹੜਾ ਬੋਰਡ ਵੀ ਲੱਗਾ ਹੋਇਆ ਵਾ। ਅਕਸਰ ਤੁਸੀਂ ਪਿੰਡਾਂ ਦੇ ਬਾਹਰ ਬੋਰਡ ਵੇਖਦੇ ਹੋ ਕਿ ਨਿਸ਼ਾਨਦੇਹੀ ਵਾਲੇ ਲੱਗੇ ਹੁੰਦੇ ਨੇ, ਉਹਨੂੰ ਵੀ ਜਿਹੜਾ ਕਿ ਪੂਰੇ ਤਰੀਕੇ ਨਾਲ ਨੁਕਸਾਨਿਆ ਗਿਆ। ਇਹ ਲੱਗਦਾ ਹੈ ਪੁਲਿਸ ਜਿਹੜਾ ਹੈ ਕਿ ਮਗਰਲੇ ਪਾਸਿਓਂ ਚੰਗੇ ਤਰੀਕੇ ਦੇ ਨਾਲ ਜਿਹੜਾ ਹੈ ਕਿ ਇਹਦਾ ਪਿੱਛਾ ਕਰਦੀ ਪਈ ਸੀਗੀ ਤੇ ਇਹ ਪੁਲਿਸ ਤੋਂ ਹੀ ਭੱਜਣ ਦੀਆਂ ਕੋਸ਼ਿਸ਼ਾਂ ਕਰਦਾ ਪਿਆ ਸੀ। ਰੋਡ ਜਿਹੜੀ ਹੈ ਕਿ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਜਿਹੜੀ ਰੋਡ ਹੈ ਅੱਗੇ ਆਦਮਪੁਰ ਏਅਰਪੋਰਟ ਨੂੰ ਜੁੜਦੀ ਹੈ ਤੇ ਦੂਸਰੇ ਪਾਸੇ ਜਿਹੜੀ ਇਹ ਰੋਡ ਹੈ ਇਹ ਗੜ੍ਹਸ਼ੰਕਰ ਵੱਲ ਵੀ ਜਾਂਦੀ ਹੈ, ਹੁਸ਼ਿਆਰਪੁਰ ਵੱਲ ਵੀ ਜਾਂਦੀ ਹੈ। ਵੱਡਾ ਜਿਹੜਾ ਇਹ ਰਾਹ ਹੈ, ਪਰ ਜਿਸ ਤਰੀਕੇ ਦੇ ਨਾਲ ਇਸ ਰੋਡ ਦੇ ਉੱਤੇ ਇਹ ਐਨਕਾਊਂਟਰ ਹੋਇਆ ਵਾ, ਜਾਪਦਾ ਇੰਝ ਹੀ ਪਿਆ ਕਿ ਇਹ ਸ਼ਹਿਰ ਵੱਲ ਕਿਤੇ ਜਾ ਰਿਹਾ ਹੋਏਗਾ। ਕਿ ਜਿਸ ਤਰੀਕੇ ਨਾਲ ਇਹਦੇ ਕੋਲ ਹਥਿਆਰ ਵੀ ਬਰਾਮਦ ਹੋਏ ਨੇ, ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਵਾ ਜਾਂ ਕਿਸੇ ਤਰੀਕੇ ਦੇ ਨਾਲ ਹੋਰ ਕੀ ਪਲੈਨਿੰਗ ਹੈ, ਇਹ ਹੁਣ ਜ਼ਰੂਰ ਪੁੱਛਗਿੱਛ ਵਿੱਚ ਜਿਹੜਾ ਹੈ ਕਿ ਉਹ ਸਪਸ਼ਟ ਹੋ ਪਾਏਗਾ। ਪਰ ਤੁਹਾਨੂੰ ਇੱਕ ਵਾਰੀ ਕ੍ਰਾਈਮ ਸੀਨ ਦਿਖਾ ਦਈਏ ਕਿ ਜੋ ਕ੍ਰਾਈਮ ਸੀਨ ਇਸ ਵਕਤ ਬਣਿਆ ਹੋਇਆ ਵਾ, ਲੋਕਲ ਜਿਹੜੀਆਂ ਕਿ ਇੱਥੇ ਪੁਲਿਸ ਟੀਮਾਂ ਵੀ ਇੱਥੇ ਇਸ ਵਕਤ ਮੌਜੂਦ ਹੈ। ਖੂਨ ਵੀ ਜਿਹੜਾ ਹੈ ਕਿ ਇਸ ਵਕਤ ਤੁਸੀਂ ਵੇਖ ਪਾਓਗੇ ਤਸਵੀਰਾਂ ਦੇ ਰਾਹੀਂ। ਤੁਹਾਨੂੰ ਕੋਸ਼ਿਸ਼ ਕਰਾਂਗੇ ਕਿ ਅਸੀਂ ਦਿਖਾਈਏ ਨਾ, ਪਰ ਇਹ ਜਿਹੜਾ ਪਿਸਟਲ ਹੈ ਤੁਸੀਂ ਵੇਖ ਪਾਓਗੇ, ਇਹ ਕੰਟਰੀ ਮੇਡ ਪਿਸਟਲ ਹੈ, ਲੋਡਿਡ ਹੈ ਪ੍ਰੋਪਰ ਪੂਰੇ ਤਰੀਕੇ ਦੇ ਨਾਲ ਹੈ। ਇੱਕ, ਦੋ ਤੇ ਇਹ ਤੀਸਰਾ ਜਿਹੜਾ ਇਹ ਰਾਉਂਡ ਹੈ। ਉਸ ਤੋਂ ਇਲਾਵਾ ਆਹ ਇਹਦੀ ਚੱਪਲ ਪਈ ਹੋਈ ਹੈ। ਪੁਲਿਸ ਨਾਲ ਜਿਹੜੀ ਹੈ ਕਿ ਇਹਦੀ ਜ਼ਰੂਰ ਜਿਹੜੀ ਹੈ ਕਿ ਇਸ ਤਰੀਕੇ ਦੇ ਨਾਲ ਮੁੱਠਭੇੜ ਹੋਈ ਹੋਏਗੀ। ਹੁਣੇ ਕੁਝ ਦੇਰ ਪਹਿਲਾਂ ਜ਼ਰੂਰ ਇਸ ਨੂੰ ਜਿਹੜਾ ਹੈ ਕਿ ਉਹ ਹਸਪੀਟਲ ਲੈ ਕੇ ਜਾਇਆ ਗਿਆ ਵਾ। ਬਹੁਤ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਪਿਛਲੀ ਵਾਰ ਵੀ ਜਦੋਂ jalandhar ਦਿਹਾਤ ਐਸਐਸਪੀ ਹਰਿੰਦਰ ਸਿੰਘ ਵਿਰਕ ਹੋਰਾਂ ਦੀ ਟੀਮ ਵੱਲੋਂ ਐਨਕਾਊਂਟਰ ਕੀਤਾ ਗਿਆ ਸੀਗਾ ਪਿੰਡ ਸੂਰਾਂ ਦੇ ਕੋਲ, ਉਦੋਂ ਵੀ ਜਿਸ gangster ਨੂੰ ਜਿਹੜਾ ਹੈ ਕਿ ਫੜਿਆ ਗਿਆ ਸੀਗਾ, ਉਸ ਵੀ ਵਾਰਦਾਤਾਂ ਦੇ ਵਿੱਚ ਜਿਹੜਾ ਹੈ ਕਿ ਸ਼ਾਮਿਲ ਸੀਗਾ ਤੇ ਅਗਲੀ ਵਾਰਦਾਤ ਨੂੰ ਜਿਹੜਾ ਕਿ ਅੰਜਾਮ ਦੇਣ ਵਾਸਤੇ ਉਹ ਸ਼ਹਿਰ ਦੇ ਵਿੱਚ ਜਿਹੜਾ ਕਿ ਉਹ ਆਇਆ ਸੀਗਾ। ਤੇ ਖਾਸ ਤੌਰ ਤੇ ਪੁੱਛਗਿੱਛ ਵਿੱਚ ਇਹ ਗੱਲ ਨਿਕਲੀ ਸੀ ਕਿ ਸ਼ਹਿਰ ਦੇ ਕਿਸੇ ਵਕੀਲ ਦਾ ਜਿਹੜਾ ਕਿ ਉਸਨੇ ਕਤਲ ਕਰਨਾ ਸੀਗਾ। ਇਹ ਤੁਸੀਂ ਗੱਡੀ ਵੇਖ ਪਾ ਰਹੇ ਹੋ ਕਿ ਇਸ ਗੱਡੀ ਦੇ ਵਿੱਚ ਹੀ ਜਿਹੜਾ ਕਿ ਉਹ ਟਰੈਵਲ ਹੋ ਕੇ ਆਇਆ ਵਾ। ਹਾਲਾਂਕਿ ਹਾਲੇ ਤੱਕ ਗਨੀਮਤ ਹੈ ਕਿ ਪੁਲਿਸ ਪਾਰਟੀ ਜਿਹੜੀ ਹੈ ਕਿ ਪੁਲਿਸ ਦੀ ਜਿਹੜੀ ਟੀਮ ਆ ਉਸ ਦੇ ਉੱਤੇ ਕਿਸੇ ਵੀ ਤਰੀਕੇ ਦੇ ਨਾਲ ਕੋਈ ਹਮਲਾ ਜਿਹੜਾ ਕਿ ਉਹ ਨਹੀਂ ਜਿਹੜਾ ਕਿ ਹੋਇਆ ਵਾ, ਨਾ ਹੀ ਪੁਲਿਸ ਦਾ ਕੋਈ ਜਵਾਨ ਜਿਹੜਾ ਕਿ ਇਸ ਵਕਤ ਕੋਈ ਨੁਕਸਾਨਿਆ ਗਿਆ ਵਾ। ਹਾਲਾਂਕਿ ਪੁਲਿਸ ਨੇ ਜ਼ਰੂਰ ਇਸ ਵਕਤ ਮੌਕੇ ਤੇ ਉਹਨੂੰ ਗ੍ਰਿਫਤਾਰ ਵੀ ਕੀਤਾ ਹੋਇਆ ਵਾ ਕਿ ਪੁਲਿਸ ਦੀਆਂ ਟੀਮਾਂ ਇਸ ਵਕਤ ਲਗਾਤਾਰ ਜਿਹੜੀਆਂ ਨੇ ਕਿ ਉਹ ਕ੍ਰਾਈਮ ਸੀਨ ਨੂੰ ਡਿਟੈਕਟ ਕਰਦੀਆਂ ਪਈਆਂ ਨੇ। ਇਸ ਵਕਤ ਹਰਵਿੰਦਰ ਸਿੰਘ ਵਿਰਕ ਹੋਰੀ ਮੌਜੂਦ ਨੇ। ਵਿਰਕ ਸਾਹਿਬ, ਵੱਡੀ ਕਾਮਯਾਬੀ, ਪਿਛਲੀ ਵਾਰੀ ਜਦੋਂ ਸੂਰਾ ਪਿੰਡ ਦੇ ਕੋਲ ਵੀ ਜਿਹੜਾ ਤੁਸੀਂ ਐਨਕਾਊਂਟਰ ਕੀਤਾ ਸੀਗਾ, ਵੱਡੇ ਖੁਲਾਸੇ ਹੋਏ ਸੀ, ਜਾਨ ਵੀ ਇੱਕ ਬੰਦੇ ਦੀ ਬਚੀ ਸੀ, ਜਿਸ ਤਰੀਕੇ ਨਾਲ ਉਹਨੇ ਵਾਰਦਾਤ ਨੂੰ ਅੰਜਾਮ ਦੇਣਾ ਸੀ। ਇਹਦਾ ਬੈਕਗ੍ਰਾਉਂਡ ਪਰਮਜੀਤ ਸਿੰਘ ਪੰਮੇ ਦੇ?
ਇਹਦਾ ਬੈਕਗ੍ਰਾਉਂਡ ਜਿਹੜਾ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਸ ਦਾ ਰਿਕਾਰਡ ਚੈੱਕ ਕੀਤਾ, ਉਹਦੇ ਵਿੱਚ 19 ਮੁਕੱਦਮੇ ਤੇ ਦਰਜ ਹੋਣੇ ਪਾਏ ਗਏ ਨੇ, ਜਿਨ੍ਹਾਂ ਦੇ ਵਿੱਚ ਇਹਦੇ 379, 411 ਥੈਫਟ ਦੇ ਜਿਹੜੇ ਨੇ, ਚੋਰੀ ਦੀ ਰਿਕਵਰੀ ਦੇ ਹੈਗੇ ਨੇ ਐਂਡ ਰੋਬਰੀ ਦੇ ਹੈਗੇ ਨੇ ਐਂਡ ਇਹਦੇ ਡਕੈਤੀ ਦੇ ਹੈਗੇ ਨੇ, 399, 402 ਦੇ ਮੈਂਬਰ ਆਫ ਜਿਹੜੇ ਗੈਂਗ ਦੇ ਹੋਣ ਦੇ ਉਹ ਇਹਦੇ ਪਰਚੇ ਹੈਗੇ ਨੇ ਤੇ ਅਸਲਾ ਐਕਟ ਦੇ ਪਰਚੇ ਨੇ, ਐਨਡੀਪੀਐਸ ਦੇ ਪਰਚੇ ਨੇ। 19 ਜਿਹੜੇ ਇਹਦੇ ਤੇ ਹੀਨੀਅਸ ਕ੍ਰਾਈਮ ਦੇ ਜਿਹੜੇ ਪਰਚੇ ਹੁਣ ਦਰਜ ਹੋਣੇ ਪਾਏ ਗਏ ਨੇ।
ਕੋਈ ਪਰਚਾ ਰਹਿ ਨਹੀਂ ਗਿਆ ਲੱਗਦਾ ਕਿ ਇਹ ਜੇਲ੍ਹ 'ਚ ਵੀ ਗਿਆ ਹੋਏਗਾ, ਹੁਣ ਬੇਲ ਤੇ ਸੀਗਾ ਜਾਂ ਕਿਸ ਤਰੀਕੇ ਨਾਲ?
ਆਬਵੀਅਸਲੀ ਜਿਹਦੇ 19 ਪਰਚੇ ਜੇਲ੍ਹ ਚ ਵਿੱਚ Number of Times.
ਜੇਲ੍ਹ 'ਚ ਗਿਆ ਹੋਏਗਾ। ਅੱਛਾ, ਇਹਦੇ ਕੋਲ ਰਿਕਵਰੀ ਕੀ ਹੋਈ ਹੈ ਤੇ ਖਾਸ ਤੌਰ ਤੇ ਆ ਕਿਹੜੇ ਪਾਸੇ ਹੋ ਰਿਹਾ ਸੀ? ਕਿਉਂਕਿ ਇੱਧਰ ਅਸੀਂ ਬੋਰਡ ਵੀ ਦੇਖਦੇ ਪਏ ਹਾਂ, ਖਾਸਾ ਨੁਕਸਾਨ ਹੈਗਾ, ਪੁਲਿਸ ਦੀ ਗੱਡੀ ਆਬਵੀਅਸ ਉਹਦਾ ਪਿੱਛਾ ਕਰਦੀ ਹੋਏਗੀ।
ਨਹੀਂ, ਪੁਲਿਸ ਪਾਰਟੀ ਪਿੱਛਾ ਨਹੀਂ ਕਰ ਰਹੀ ਸੀ। ਪੁਲਿਸ ਪਾਰਟੀ ਵੱਲੋਂ ਜਿਹੜੀ ਕਾਲੜਾ ਪੁਲੀ ਇਹ ਹੈਗੀ ਆ, ਇੱਥੇ ਨਾਕਾ, ਇਸ ਚੌਂਕ ਦੇ ਵਿੱਚ ਨਾਕਾਬੰਦੀ ਕੀਤੀ ਗਈ ਸੀ।
ਠੀਕ ਹੈ।
ਐਂਡ ਕਰੀਬ 3 ਵਜੇ ਤੋਂ ਪੁਲਿਸ ਪਾਰਟੀ ਸਾਡੀ ਇੱਥੇ ਨਾਕਾਬੰਦੀ ਕਰਕੇ ਮਾਰਨਿੰਗ ਜਿਹੜੀ ਹੈਗੀ ਸਪੈਸ਼ਲ ਨਾਕਾਬੰਦੀ ਚੱਲ ਰਹੀ ਸੀ, ਤਾਂ 2:30, 2:45 ਵਜੇ ਦੇ ਕਰੀਬ ਇੱਥੇ ਪੁਲਿਸ ਪਾਰਟੀ ਵੱਲੋਂ ਨਾਕਾ ਲਾਇਆ ਗਿਆ ਸੀ।
ਨਾਈਟ ਡੋਮੀਨੇਸ਼ਨ ਜਿਹੜੀ
ਤਾਂ ਇਹ ਜਿਹੜੀ ਹੈਗੀ ਇਹ ਰੋਡ ਮੈਟੀਐਨਐਸ ਇੱਧਰ ਜਿਹੜਾ ਜ਼ਿਲ੍ਹਾ ਹੁਸ਼ਿਆਰਪੁਰ ਦਾ ਪੁਲਿਸ ਸਟੇਸ਼ਨ ਹੈ ਕਿ ਉਸ ਤਰਫ ਤੋਂ ਲੀਡ ਕਰਦੀ ਹੈਗੀ ਹੈ, ਅੱਗੇ ਟੂਵਰਡਸ ਆਦਮਪੁਰ ਜਾਂਦੀ ਹੈ।
ਠੀਕ ਹੈ।
ਤਾਂ ਇਸ ਪੁਆਇੰਟ ਦੇ ਉੱਤੇ ਜਿਹੜਾ ਹੈਗਾ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਜਿਹੜਾ ਕਿ ਬਲੈਰੋ ਕੈਂਪਰ ਦੇ ਵਿੱਚ ਜਿਹੜਾ ਸਸਪੈਕਟ ਹੈ ਪਿਕਅਪ ਦੇ ਵਿੱਚ ਆ ਰਿਹਾ ਸੀ, ਤਾਂ ਇਹ ਇਸ ਨੇ ਰੋਕਣ ਦੀ ਬਜਾਏ ਪੁਲਿਸ ਪਾਰਟੀ ਦੇ ਉੱਪਰ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਤੇ ਪਲੱਸ ਆ ਜਿਹੜਾ ਤੁਸੀਂ ਇੱਕ ਬੋਰਡ ਤੇ ਜਿਹੜਾ ਹੈਗਾ ਮਾਈਲਸਟੋਨ ਆ, ਉਹਦੇ ਵਿੱਚ ਹਿੱਟ ਹੁੰਦੀ ਆ। ਤਾਂ ਉਹ ਹਿੱਟ ਹੋਣ ਦੇ ਨਾਲ ਜਿਹੜੀ ਹੈ ਇਹਦੀ ਗੱਡੀ ਬੰਦ ਹੋ ਜਾਂਦੀ ਹੈ। ਤਾਂ ਬੰਦ ਹੋਣ ਕਰਕੇ ਫਿਰ ਇਹ ਗੱਡੀ ਦੇ ਵਿੱਚੋਂ ਜੰਪ ਕਰਕੇ ਥੱਲੇ ਉਤਰਦਾ, ਥੱਲੇ ਉਤਰ ਕੇ ਪੁਲਿਸ ਪਾਰਟੀ ਦੇ ਉੱਪਰ ਜਿਹੜਾ ਹੈਗਾ ਆਪਣੇ ਪਿਸਟਲ ਨਾਲ ਫਾਇਰ ਕਰ, ਸਿੱਧਾ ਫਾਇਰ ਕਰ।
ਤੇ ਹੁਣ ਇਹਦੇ ਕੋਲ ਕੋਈ ਵੈਪਨ ਕਿੰਨੇ ਕੁ ਰਿਕਵਰ ਹੋਏ ਨੇ?
ਇਹ ਤੋਂ ਦੋ ਜਿਹੜੇ ਵੈਪਨ ਹੈਗੇ ਨੇ 32 ਬੋਰ ਦੇ, ਜਿਹੜੇ 7.65 mm ਦੇ ਦੋ ਜਿਹੜੇ ਹੈਗੇ ਨੇ ਪਿਸਟਲ ਰਿਕਵਰ ਹੋਏ ਨੇ, ਪਲੱਸ ਚਾਰ ਲਾਈਵ ਕਾਰਟ੍ਰਿਜਸ ਹੈਗੇ ਆ ਐਂਡ ਦੋ ਜਿਹੜੇ ਐਮਪਟੀ ਸ਼ੈਲ ਜਿਹੜੇ ਨੇ ਪੁਲਿਸ ਪਾਰਟੀ ਦੇ ਉੱਪਰ ਦੋ ਫਾਇਰ ਕੀਤੇ ਸੀ, ਉਹ ਐਮਪਟੀ ਸ਼ੈਲ ਰਿਕਵਰ ਹੋਇਆ। ਪਲੱਸ 15 ਗ੍ਰਾਮ ਇਹ ਤੋਂ ਜਿਹੜੀ ਹੈਗੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ ਤੇ ਇੱਕ ਜਿਹੜੀ ਗੱਡੀ ਚੋਰੀ ਦੀ ਗੱਡੀ ਹੈਗੀ ਆ, ਇਹਨੇ ਅੰਬਾਲਾ ਸਾਈਡ, ਇਹ ਗੱਡੀ ਵੀ ਚੋਰੀ ਦੀ।
ਇਹ ਵੀ ਗੱਡੀ ਚੋਰੀ ਹੈ। ਖਾਸੀ ਵੱਡੀ ਜਿਹੜੀ ਹੈ ਕਿ ਉਹ ਰਿਕਵਰੀ ਹੋਈ ਹੈ। ਆਪਣੇ ਜਵਾਨ ਸਾਰੇ ਸੁਰੱਖਿਅਤ ਨੇ ਕਿਸੇ ਤਰੀਕੇ ਨਾਲ?
ਸਾਡੇ ਜਦੋਂ ਕੰਟਰੋਲ ਰੂਮ ਤੋਂ ਪਤਾ ਲੱਗਿਆ ਤਾਂ ਇੱਥੇ ਜਿਹੜੀ ਹੈਗੀ ਬੈਕਅਪ ਵਾਸਤੇ ਸਾਡੇ ਡੀਐਸਪੀ ਡਿਟੈਕਟਿਵ ਇੰਦਰਜੀਤ ਸੈਣੀ ਐਂਡ ਸਾਡੇ ਡੀਐਸਪੀ ਆਦਮਪੁਰ ਕੁਲਵੰਤ ਹੈ, ਸਾਡੇ ਐਸਐਚਓ ਐਚਡੀ ਇੱਥੇ ਦੇ ਜਿਹੜੇ ਹੈਗੇ ਨੇ ਆਦਮਪੁਰ ਦੇ, ਐਂਡ ਪੁਲਿਸ ਪਾਰਟੀ, ਹੋਰ ਬੈਕਅਪ ਫੋਰਸਿਸ ਇੱਥੇ ਪਹੁੰਚੇ ਆ। ਪਾਰਟੀਆਂ ਇੱਥੇ ਬੈਕਅਪ ਲਈ ਆਈਆਂ ਸੀ, ਕਿਉਂਕਿ ਕਈ ਵਾਰ ਇਸ ਤਰ੍ਹਾਂ ਦੇ ਸਸਪੈਕਟ ਨਾਲ ਹੋਰ ਵੀ ਸਾਥੀ ਉਹਦੇ ਜਾਂ ਕੋਈ ਪੁਲਿਸ ਪਾਰਟੀ ਨੂੰ ਦੇਖ ਕੇ ਪਿੱਛੇ ਉਤਰ ਸਕਦੇ ਹੁੰਦੇ ਨੇ। ਤਾਂ ਉਹ ਏਰੀਆ ਡੋਮੀਨੇਟ ਕਰਕੇ ਏਰੀਆ ਸਰਚ ਕੀਤਾ ਜਿਹੜਾ ਹੈਗਾ, ਇਹ ਸਾਡੀ ਸਪੈਸ਼ਲ ਕ੍ਰਾਈਮ ਬ੍ਰਾਂਚ ਨੇ ਜਿਹੜਾ ਚੰਗਾ ਕੰਮ ਕੀਤਾ।
ਠੀਕ ਹੈ ਜੀ, ਧੰਨਵਾਦ ਰਵਿੰਦਰ ਸਿੰਘ ਵਿਰਕ। ਵਿਸਤਾਰ ਚ ਜਾਣਕਾਰੀ। ਪੁਲਿਸ ਵਾਸਤੇ ਇੱਕ ਵੱਡੀ ਜਿਹੜੀ ਹੈ ਕਿ ਉਹ ਕਾਮਯਾਬੀ ਜਿਹੜੀ ਮਿਲੀ ਹੈ, ਹੀਨੀਅਸ ਕ੍ਰਾਈਮ ਦੇ ਵਿੱਚ ਜਿਹੜਾ ਕਿ ਨਾਮਜ਼ਦ ਮੁਲਜ਼ਮ ਤੇ ਖਾਸ ਤੌਰ ਤੇ ਨਸ਼ੇ ਦੀ ਵੀ ਜਿਹੜੀ ਹੈ ਕਿ ਉਹ 15 ਗ੍ਰਾਮ ਜਿਸ ਤਰੀਕੇ ਨਾਲ ਹੈਰੋਇਨ ਦੀ ਰਿਕਵਰੀ ਆਖੀ ਗਈ ਹੈ ਕਿ ਉਹ ਪੁਲਿਸ ਨੂੰ ਹੋਈ ਹੈ। ਵੇਖਣਾ ਹੋਏਗਾ ਹੁਣ ਇਸ ਮਾਮਲੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੋਰ ਰਿਕਵਰੀਆਂ ਹੁੰਦੀਆਂ ਨੇ ਤੇ ਕੀ ਜਿਹੜਾ ਹੈ ਕਿ ਉਹ ਕ੍ਰਾਈਮ ਸਪੋਟ ਕਹਿੰਦਾ, ਤੇ ਇਨਵੈਸਟੀਗੇਸ਼ਨ ਖਾਸ ਤੌਰ ਤੇ ਵੇਖਣੀ ਹੋਏਗੀ। ਪਿੱਛੇ 19 ਜਿਹੜੇ ਮਾਮਲੇ ਦਰਜ ਨੇ, ਅਗਲੇ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਜਾ ਰਿਹਾ ਸੀ ਤੇ ਜਿਹੜੀ ਉਹ ਹੈਰੋਇਨ ਹੈ, ਤਸਕਰ ਕੌਣ ਸੀ, ਕੀ ਡਿਲੀਵਰੀ ਦੇਣ ਜਾ ਰਿਹਾ, ਸਵਾਲ ਬਹੁਤ ਨੇ। ਇਨਵੈਸਟੀਗੇਸ਼ਨ 'ਚ ਜਿਹੜੇ ਨੇ ਕਿ ਉਹ ਸਪਸ਼ਟ ਹੋ ਪਾਣਗੇ। ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰੋਮਿਸਿੰਗ ਨੂੰ ਇਜਾਜ਼ਤ, ਧੰਨਵਾਦ।